ਰਾਈਟ ਇਨਫੋਰਮੇਸ਼ਨ, ਜਨਵਰੀ 2024 ਤੋਂ ਸਪਾਊਸ ਵੀਜ਼ਾ ਬੰਦ ਹੋ ਗਿਆ and we are thankful to British government to stop this. ਜੇ ਬੱਚਾ CBSE, ICSE pass out ਹੋਵੇ, ਵਿਦਆਊਟ IELTS ਵੀ 60-70% ਨੰਬਰ ਹੈਗੇ ਤੇ ਵਿਦਆਊਟ IELTS ਵੀ UK ਜਿਹੜਾ ਉਹ ਲੈ ਲੈਂਦਾ ਹੈ।
ਬਿਲਕੁਲ, ਓਕੇ।
ਓਪਨ ਜੌਬ ਕਰ ਸਕਦਾ ਹੈ, ਚਾਹੇ ਬੱਚੇ ਨੇ ਮੈਡੀਕਲ ਸਾਇੰਸ ਕੀਤੀ ਹੈ ਤੇ ਉਹ ਪੀਜ਼ੇ ਵੇਚ ਰਿਹਾ, whatever job you find, you can do that 2 years work permit. ਇਹ ਕੋਈ ਉਹ ਦੇਸ਼ ਨਹੀਂ ਹੈ ਜਿਹਨੇ ਹੁਣ ਐਜੂਕੇਸ਼ਨ ਸਟਾਰਟ ਕੀਤੀ ਹੈ ਜਾਂ ਹੁਣ ਲੋਕਾਂ ਨੂੰ ਬੁਲਾਉਣਾ ਸ਼ੁਰੂ ਕੀਤਾ ਹੈ।
ਜੀ।
ਪਹਿਲਾ ਭਾਰਤੀ ਵੀ UK ਹੀ ਪੜ੍ਹਨ ਗਿਆ ਸੀ। ਉਸ ਤੋਂ ਬਾਅਦ ਸਾਰੇ ਵੱਡੇ ਪੋਲੀਟੀਸ਼ੀਅਨ, ਸਾਰੇ ਵੱਡੇ ਲੋਕ, ਜਿੰਨੇ ਵੱਡੇ ਬਿਜ਼ਨਸਮੈਨ, ਬਿਜ਼ਨਸ ਟਾਈਕਨਸ ਹੈ, ਉਹਨਾਂ ਦੇ ਬੱਚੇ UK ਹੀ ਪੜ੍ਹਨ ਜਾਂਦੇ ਨੇ। ਵਰਲਡ ਦਾ ਟੌਪ ਬੈਸਟ ਇਨਫਰਾਸਟ੍ਰਕਚਰ ਜਿਹੜਾ ਪ੍ਰੋਵਾਈਡ ਕਰ ਸਕਦੀ ਹੈ, ਉਹ UK ਦੀਆਂ ਯੂਨੀਵਰਸਿਟੀਆਂ ਕਰ ਸਕਦੀਆਂ ਨੇ। ਵਰਲਡ ਦੀਆਂ ਟੌਪ 6 ਯੂਨੀਵਰਸਿਟੀਆਂ ਵੀ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਟੌਪ 100 ਦੇ ਵਿੱਚ ਆਉਂਦੀਆਂ ਨੇ, ਉਹ UK ਦੇ ਵਿੱਚ। ਕ੍ਰੈਡੀਬਿਲਿਟੀ ਇੰਟਰਵਿਊ ਮੀਨਸ ਕਿ ਬੱਚਾ ਜੈਨੂਅਨਲੀ ਹੈਗਾ ਅਵੇਲੇਬਲ ਕਿ ਨਹੀਂ ਹੈਗਾ, ਜਿਹਨੇ ਅਪਲਾਈ ਕੀਤਾ ਹੈ ਉਹਨੂੰ ਸਾਡੀ ਗੱਲ ਸਮਝ ਵੀ ਆ ਰਹੀ ਹੈ ਕਿ ਨਹੀਂ ਆ ਰਹੀ ਹੈ, ਉਹਦਾ ਪਰਪਸ ਕੀ ਹੈ, ਕਿਉਂ UK ਪੜ੍ਹਨ ਆਉਣਾ ਚਾਹੁੰਦਾ ਹੈ। ਤੇ 10-10 ਸਾਲਾਂ ਤੋਂ, 12-12 ਸਾਲਾਂ ਤੋਂ ਵਰਕ ਕਰ ਰਹੇ ਨੇ and they are earning handsome amount. 2000 ਤੋਂ ਵੀ ਜ਼ਿਆਦਾ ਕੋਰਸਿਸ ਹੈ ਜੀ, 150 ਯੂਨੀਵਰਸਿਟੀ ਹੈ। There is something for everybody in the UK. ਬੱਚਾ ਆਰਟਸ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ ਬਾਤ ਵਿਦੇਸ਼ ਕੀ ਦੇ ਵਿੱਚ, ਜਿੱਥੇ ਗੱਲਬਾਤ ਕਰਾਂਗੇ ਅੱਜ UK ਨੂੰ ਲੈ ਕੇ। UK ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਸਟੱਡੀ ਨੂੰ ਲੈ ਕੇ ਬਹੁਤ ਸਾਰੀ ਓਪਰਚੁਨਿਟੀਜ਼ ਨੇ। ਵਰਲਡ ਦੇ ਬੈਸਟ ਕਾਲਜਸ UK ਦੇ ਵਿੱਚ ਮਿਲਦੇ ਨੇ ਤੇ ਬੱਚਿਆਂ ਨੂੰ UK ਜਾ ਕੇ ਵਰਕ ਓਪਰਚੁਨਿਟੀਜ਼ ਵੀ ਬਹੁਤ ਜ਼ਿਆਦਾ ਮਿਲ ਜਾਂਦੀਆਂ। ਸੋ ਅੱਜ ਗੱਲਬਾਤ ਕਰਾਂਗੇ ਅਸੀਂ UK ਦਾ ਕੀ ਪ੍ਰੋਸੈਸ ਹੈ, ਕਿਹੜਾ ਇਨਟੇਕ ਜੋ ਹੈ ਬੱਚਿਆਂ ਲਈ ਬੈਟਰ ਰਹੇਗਾ, ਤੇ ਇਸ ਦੇ ਨਾਲ ਹੀ ਸਾਡੇ ਨਾਲ ਜੁੜੇ ਰਹਿਣਗੇ ਕੈਪਰੀ ਐਜੂਕੇਸ਼ਨ ਤੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ ਨਿਤਿਨ ਚਾਵਲਾ। ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਬਾਤ ਵਿਦੇਸ਼ ਕੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, UK ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਵਰਲਡ ਦੇ ਬੈਸਟ ਕਾਲਜਸ UK ਦੇ ਵਿੱਚ ਹੈ, ਸੋ ਓਪਰਚੁਨਿਟੀਜ਼ ਬੱਚਿਆਂ ਲਈ ਕੀ ਕੀ ਹੈ UK ਦੇ ਵਿੱਚ?
ਜੀ ਜੀ। ਸਾਕਸ਼ੀ, ਦੇਖੋ, UK ਇਦਾਂ ਦਾ ਦੇਸ਼ ਜਿਹਨੇ ਪੂਰੀ ਦੁਨੀਆ ਦੇ ਉੱਪਰ ਰਾਜ ਕੀਤਾ। ਇਹ ਕੋਈ ਉਹ ਦੇਸ਼ ਨਹੀਂ ਹੈ ਜਿਹਨੇ ਹੁਣ ਐਜੂਕੇਸ਼ਨ ਸਟਾਰਟ ਕੀਤੀ ਹੈ ਜਾਂ ਹੁਣ ਲੋਕਾਂ ਨੂੰ ਬੁਲਾਉਣਾ ਸ਼ੁਰੂ ਕੀਤਾ ਹੈ।
ਜੀ।
ਪਹਿਲਾ ਭਾਰਤੀ ਵੀ UK ਹੀ ਪੜ੍ਹਨ ਗਿਆ ਸੀ। ਉਸ ਤੋਂ ਬਾਅਦ ਸਾਰੇ ਵੱਡੇ ਪੋਲੀਟੀਸ਼ੀਅਨ, ਸਾਰੇ ਵੱਡੇ ਲੋਕ, ਜਿੰਨੇ ਵੱਡੇ ਬਿਜ਼ਨਸਮੈਨ, ਬਿਜ਼ਨਸ ਟਾਈਕਨਸ ਹੈ, ਉਹਨਾਂ ਦੇ ਬੱਚੇ UK ਹੀ ਪੜ੍ਹਨ ਜਾਂਦੇ ਨੇ। ਸੋ ਪੂਰੀ ਦੁਨੀਆ ਦੇ ਰਾਜ ਕਰਨ ਵਾਲਾ ਦੇਸ਼ ਹੈ, ਕੋਈ ਨਵਾਂ ਦੇਸ਼ ਨਹੀਂ ਹੈਗਾ। ਤਾਂ it is one of the most beautiful countries as well.
ਬਿਲਕੁਲ।
Recently ਮੈਂ ਜਦੋਂ UK visit ਕਰਕੇ ਆਇਆ, ਉੱਥੇ ਜਾ ਕੇ 10 ਯੂਨੀਵਰਸਿਟੀ ਤੇ ਕਾਲਜਸ ਮਿਲ ਕੇ ਆਇਆ। I have seen the infrastructure. World the top best infrastructure ਜਿਹੜਾ ਪ੍ਰੋਵਾਈਡ ਕਰ ਸਕਦੀ ਹੈ, ਉਹ UK ਦੀਆਂ ਯੂਨੀਵਰਸਿਟੀਆਂ ਕਰ ਸਕਦੀਆਂ ਨੇ। ਵਰਲਡ ਦੀਆਂ ਟੌਪ 6 ਯੂਨੀਵਰਸਿਟੀਆਂ ਵੀ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਟੌਪ 100 ਦੇ ਵਿੱਚ ਆਉਂਦੀਆਂ ਨੇ, ਉਹ UK ਦੇ ਵਿੱਚ ਨੇ।
ਬਿਲਕੁਲ ਸਰ।
ਸੋ 150 ਯੂਨੀਵਰਸਿਟੀਆਂ, 2000 ਤੋਂ ਜ਼ਿਆਦਾ ਕੋਰਸਿਸ, ਸਾਰਾ ਕੁਝ ਜੇ ਕੋਈ ਕੰਟਰੀ ਪ੍ਰੋਵਾਈਡ ਕਰ ਸਕਦੀ ਹੈ ਤਾਂ that is none other than UK.
Sir, process ਕੀ ਹੈ UK ਜਾਣ ਦਾ?
ਦੇਖੋ, ਪ੍ਰੋਸੈਸ is very simple. ਇੱਕ ਤਾਂ ਤੁਹਾਨੂੰ IELTS ਦਾ ਐਗਜ਼ਾਮ ਤਾਂ ਦੇਣਾ ਹੀ ਪਏਗਾ। 6 ਬੈਂਡ ਓਵਰਆਲ ਚਾਹੀਦੇ ਨੇ ਜੇ ਬੱਚਾ ਪਲੱਸ 2 ਪਾਸ ਹੈ, 6.5 ਚਾਹੀਦੇ ਨੇ ਜੇ ਬੱਚਾ ਗ੍ਰੈਜੂਏਟ ਹੈ। ਤੇ ਹਾਲਾਂਕਿ ਵਿਦਆਊਟ IELTS ਵੀ ਅਪਲਾਈ ਕੀਤਾ ਜਾ ਸਕਦਾ ਹੈ। ਜੇ ਬੱਚਾ CBSE, ICSE pass out ਹੋਵੇ, ਵਿਦਆਊਟ IELTS ਵੀ 60-70% ਨੰਬਰ ਹੈਗੇ ਤੇ ਵਿਦਆਊਟ IELTS ਵੀ UK ਜਿਹੜਾ ਉਹ ਲੈ ਲੈਂਦਾ ਹੈ। ਪ੍ਰੋਸੈਸ ਦੀ ਤੁਸੀਂ ਗੱਲ ਕੀਤੀ, ਪ੍ਰੋਸੈਸ ਦੇ ਵਿੱਚ ਸਭ ਤੋਂ ਪਹਿਲੇ ਅਸੀਂ ਆਫਰ ਲੈਟਰ ਅਪਲਾਈ ਕਰਦੇ ਹਾਂ। ਆਫਰ ਲੈਟਰ 2-3 ਹਫ਼ਤੇ ਚ ਆ ਜਾਂਦੀ ਹੈ ਨਾ। ਆਫਰ ਲੈਟਰ ਆਉਣ ਤੋਂ ਬਾਅਦ ਨਾ ਯੂਨੀਵਰਸਿਟੀ ਵਾਲੇ ਕ੍ਰੈਡੀਬਿਲਿਟੀ ਇੰਟਰਵਿਊ ਲੈਂਦੇ ਆ ਬੱਚੇ ਦੇ ਕਿ ਬੱਚਾ, ਕ੍ਰੈਡੀਬਿਲਿਟੀ ਇੰਟਰਵਿਊ ਮੀਨਸ ਕਿ ਬੱਚਾ ਜੈਨੂਅਨਲੀ ਹੈਗਾ ਅਵੇਲੇਬਲ ਕਿ ਨਹੀਂ ਹੈਗਾ, ਜਿਹਨੇ ਅਪਲਾਈ ਕੀਤਾ ਹੈ ਉਹਨੂੰ ਸਾਡੀ ਗੱਲ ਸਮਝ ਵੀ ਆ ਰਹੀ ਹੈ ਕਿ ਨਹੀਂ ਆ ਰਹੀ ਹੈ, ਉਹਦਾ ਪਰਪਸ ਕੀ ਹੈ, ਕਿਉਂ UK ਪੜ੍ਹਨ ਆਉਣਾ ਚਾਹੁੰਦਾ ਹੈ। ਸੋ ਚਾਰ ਪੰਜ ਕੁਐਸਚਨ ਪੁੱਛੇ ਜਾਂਦੇ ਨੇ ਜ਼ੂਮ ਦੇ ਉੱਪਰ ਜਾਂ ਫੋਨ ਦੇ ਉੱਪਰ ਜਾਂ ਵੀਡੀਓ ਕਾਲ ਦੇ ਉੱਪਰ, ਤੇ ਇੱਕ ਇੰਟਰਵਿਊ ਲਈ ਜਾਂਦੀ ਹੈ।
ਉਹ ਇੰਟਰਵਿਊ ਹੋਣ ਤੋਂ ਬਾਅਦ ਫਿਰ ਬੱਚੇ ਦੀ ਉਹ ਫੀਸ ਜਮ੍ਹਾਂ ਕਰਵਾ ਲੈਂਦੇ ਨੇ, ਜਿੱਦਾਂ ਹਾਫ ਈਅਰ ਦੀ ਫੀਸ ਜਾਂ ਫੁੱਲ ਈਅਰ ਦੀ ਫੀਸ, ਜਿੰਨਾ ਵੀ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਹੋਵੇ, ਫੀਸ ਜਮ੍ਹਾਂ ਕਰਾ ਲੈਂਦੇ ਨੇ। ਉਹਦੇ ਬੇਸ ਤੇ ਉਹ ਡਾਕੂਮੈਂਟ ਇਸ਼ੂ ਕਰਦੇ ਨੇ, ਜਿਹਨੂੰ ਕੈਸ ਕਹਿੰਦੇ ਨੇ, Confirmation of Acceptance for Studies। ਉਹ ਡਾਕੂਮੈਂਟ ਆਉਣ ਤੋਂ ਬਾਅਦ ਮੈਡੀਕਲ ਕਰਵਾਇਆ ਔਰ ਬੱਚੇ ਦੀ ਫਾਈਲ ਜਿਹੜੀ ਐਮਬੈਸੀ 'ਚ ਲਗਾਤੀ। ਤਾਂ ਕੁੱਲ ਮਿਲਾ ਕੇ ਗੱਲ ਕਰੀਏ ਤੇ 1.5 ਤੋਂ 2 ਮਹੀਨੇ ਦਾ ਮੈਕਸਿਮਮ ਪ੍ਰੋਸੈਸ ਜਿਹੜਾ ਉਹ ਹੈਗਾ and it is the easiest ever process so far. Visa success rate is close to 100%. 2019 ਤੋਂ ਲੈ ਕੇ ਅੱਜ ਤੱਕ 100% ਹੀ ਜਿਹੜਾ ਵੀਜ਼ਾ ਸਕਸੈਸ ਰੇਟ ਚੱਲ ਰਿਹਾ ਹੈ।
ਸਰ, ਵਰਕ ਓਪਰਚੁਨਿਟੀਜ਼ UK ਦੇ ਵਿੱਚ ਕਿਸ ਤਰ੍ਹਾਂ ਨੇ?
Of course, student can work 20 hours per week. ਹਫਤੇ ਦੇ ਵਿੱਚ ਬੱਚਾ 20 ਘੰਟੇ ਪਾਰਟ ਟਾਈਮ ਜੌਬ ਕਰ ਸਕਦਾ ਹੈ ਔਰ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਬੱਚਾ 2 ਸਾਲ ਤੱਕ ਤੇ ਸਟੇ ਬੈਕ ਲੈ ਸਕਦਾ ਹੈ। 2 ਸਾਲ ਦਾ ਉੱਥੇ ਪੋਸਟ ਸਟੱਡੀ ਵਰਕ ਪਰਮਿਟ ਜਿਹਨੂੰ ਕਹਿੰਦੇ ਨੇ, ਲੈ ਸਕਦਾ ਬੱਚਾ। ਓਪਨ ਜੌਬ ਕਰ ਸਕਦਾ ਹੈ, ਚਾਹੇ ਬੱਚੇ ਨੇ ਮੈਡੀਕਲ ਸਾਇੰਸ ਕੀਤੀ ਹੈ ਤੇ ਉਹ ਪੀਜ਼ੇ ਵੇਚ ਰਿਹਾ, whatever job you find, you can do that 2 years work permit, but this is not the limit. ਉਸ ਤੋਂ ਬਾਅਦ ਵੀ ਜੇ ਤੁਹਾਨੂੰ ਜੌਬ ਮਿਲ ਜਾਂਦੀ ਹੈ ਕਿ 2-2 ਸਾਲ ਕਰਕੇ ਜਿੰਨਾ ਮਰਜ਼ੀ ਵਧਾਈ ਚਲੋ। ਸਾਡੇ ਪੁਰਾਣੇ ਸਟੂਡੈਂਟਸ ਉਹਦੇ 10-10 ਸਾਲਾਂ ਤੋਂ, 12-12 ਸਾਲਾਂ ਤੋਂ ਵਰਕ ਕਰ ਰਹੇ ਨੇ and they are earning handsome amount.
Okay, so intake ਕਿਹੜਾ ਸਰ ਫਿਲਹਾਲ ਬੱਚਿਆਂ ਦੇ ਲਈ ਬੈਟਰ ਰਹੇਗਾ?
ਦੇਖੋ, ਨਾਰਮਲੀ ਦੋ ਇਨਟੇਕ ਹੁੰਦੇ ਆ ਜੀ, ਜਨਵਰੀ ਤੇ ਸਤੰਬਰ। ਕੁਝ ਰੋਲਿੰਗ ਇਨਟੇਕ ਵੀ ਹੁੰਦੇ ਆ ਕਈ ਯੂਨੀਵਰਸਿਟੀਆਂ, ਜਿੱਦਾਂ ਬੀਪੀਪੀ ਯੂਨੀਵਰਸਿਟੀ, ਉਹਦੇ ਸਾਡੇ ਕੋਲ ਅਪ੍ਰੈਲ ਵੀ ਹੈਗਾ, ਜੂਨ ਵੀ ਹੈਗਾ, ਜੁਲਾਈ ਵੀ ਹੈਗਾ, ਹਨਾ? ਤੋ ਨਾਰਮਲੀ ਸਤੰਬਰ ਤੇ ਜਨਵਰੀ ਦੋ ਇਨਟੇਕ ਹੁੰਦੇ ਨੇ। ਹਾਊਐਵਰ, ਕੁਝ ਮਿਡ ਇਨਟੇਕ ਵੀ ਮਿਲ ਜਾਂਦੇ ਨੇ। ਫਿਲਹਾਲ ਸਤੰਬਰ ਇਨਟੇਕ ਵਾਸਤੇ ਐਡਮਿਸ਼ਨਸ ਆਰ ਓਪਨ।
ਸਰ, ਸੁਣਨ ਦੇ ਵਿੱਚ ਆ ਰਿਹਾ ਮਾਰਕੀਟ ਵਿੱਚ ਕਿ ਸਪਾਊਸ ਵੀਜ਼ਾ ਜੋ ਹੈ UK ਨੇ ਬੰਦ ਕਰ ਦਿੱਤਾ, ਇਹ ਵਾਕਈ ਸਹੀ ਹੈ?
ਬਿਲਕੁਲ ਸਹੀ, ਬਿਲਕੁਲ ਸਹੀ ਇਨਫੋਰਮੇਸ਼ਨ ਹੈ, ਰਾਈਟ ਇਨਫੋਰਮੇਸ਼ਨ। ਜਨਵਰੀ 2024 ਤੋਂ ਸਪਾਊਸ ਵੀਜ਼ਾ ਬੰਦ ਹੋ ਗਿਆ and we are thankful to British government to stop this, ਕਿਉਂਕਿ ਲੋਕਾਂ ਨੇ ਨਕਲੀ ਵਿਆਹ ਕਰਾ ਕਰਾ ਕੇ, ਆਪਣੀ ਕਜ਼ਨਸ ਨਾਲ ਵਿਆਹ ਕਰਾ ਕਰਾ ਕੇ, ਅਨਪੜ੍ਹ ਬੱਚੇ, ਜਨਾਨੀ ਦਾ ਪਹੁੰਚਾ ਫੜ ਕੇ ਯੂਕੇ ਪਹੁੰਚਣ ਵਾਲੇ ਬੱਚੇ, ਇਦਾਂ ਦੇ ਲੋਕ ਜਿਹੜੇ ਆਪ IELTS ਕਰ ਨਹੀਂ ਸਕਦੇ ਤੇ ਜਨਾਨੀ ਦੇ ਬੇਸ ਦੇ ਉੱਪਰ ਤਰੱਕੀ ਕਰਨਾ ਚਾਹੁੰਦੇ ਨੇ ਜਾ ਕੇ, ਇਦਾਂ ਦੇ ਲੋਕ, ਫੇਕ ਮੈਰਿਜਸ।
Why sir, ਕਿਉਂ?
ਅੱਛਾ, ਫਿਰ ਪੰਗੇ ਬੜੇ ਪੈਂਦੇ ਸੀ, ਤੁਹਾਨੂੰ ਪਤਾ ਹੀ ਹੈ ਕਿ ਕਿੰਨੇ ਕੇਸਿਸ ਹੋਏ ਪਿੱਛੇ, ਹਨਾ? ਉਹ ਬੇਅੰਤ ਕੌਰ ਵਾਲਾ ਕੇਸ ਹੋਇਆ, ਪਤਾ ਨਹੀਂ ਕਿਸੇ ਨੇ ਆਤਮ ਹੱਤਿਆ ਕਰ ਲਈ ਮੁੰਡੇ ਨੇ, ਕੁਛ ਇਦਾਂ ਕਰ ਲਿਆ। ਸੋ ਮੈਨੀ ਥਿੰਗਸ ਕਿ ਕੁੜੀਆਂ ਉੱਥੇ ਪਹੁੰਚ ਗਈਆਂ, ਅੱਗੋਂ ਜਾ ਕੇ ਮੁੰਡੇ ਨੂੰ ਬੁਲਾਇਆ ਨਹੀਂ। ਸੋ ਮੈਨੀ ਥਿੰਗਸ ਹੈਪਨ। ਜਦੋਂ ਤੱਕ ਯੂਕੇ ਗਵਰਨਮੈਂਟ ਨੂੰ ਪਤਾ ਲੱਗਿਆ, ਤਦ ਤੱਕ ਹਜ਼ਾਰਾਂ ਲੱਖਾਂ ਲੋਕ ਜਾ ਚੁੱਕੇ ਹੋਏ ਸੀਗੇ।
ਜਾ ਚੁੱਕੇ ਸੀ।
But in any case, UK has its own policy. ਜੋ ਉਹਨਾਂ ਨੇ ਬੰਦ ਕੀਤਾ ਤੇ ਉਹਨਾਂ ਨੇ ਕੁਝ ਆਪਣਾ ਵੀ ਕੁਝ ਫਾਇਦਾ ਨੁਕਸਾਨ ਸੋਚ ਕੇ ਕੀਤਾ ਹੋਣਾ ਹੈ, but no more spouse visa. Spouse ਨੇ ਜਾਣਾ ਹੈ ਤੇ ਵਿਜ਼ਿਟਰ ਵੀਜ਼ਾ ਲੈ ਕੇ ਜਾ ਸਕਦਾ ਹੈ, ਮਿਲ ਕੇ ਆ ਸਕਦਾ ਹੈ ਆਪਣੀ ਵਾਈਫ ਨੂੰ ਜਾਂ ਹਸਬੰਡ ਨੂੰ, ਜਿਹੜਾ ਵੀ ਉੱਥੇ ਪੜ੍ਹ ਰਿਹਾ ਹੈ, ਬਟ ਉਹ ਸਟੇ ਬੈਕ ਨਹੀਂ ਲੈ ਸਕਦੇ, ਵਰਕ ਪਰਮਿਟ ਨਾਲ ਨਹੀਂ ਲੈ ਸਕਦੇ। ਜਿੱਦਾਂ ਪਹਿਲੇ ਓਪਨ ਵਰਕ ਪਰਮਿਟ ਮਿਲਦਾ ਸੀ, ਉਹ ਹੁਣ ਬੰਦ ਹੋ ਗਿਆ।
ਕੋਰਸਸ, ਕਾਫੀ ਸਾਰੇ ਓਪਰਚੁਨਿਟੀਜ਼ ਹੈਗੀਆਂ।
2000 ਤੋਂ ਵੀ ਜ਼ਿਆਦਾ ਕੋਰਸਿਸ ਹੈ ਜੀ, 150 ਯੂਨੀਵਰਸਿਟੀਆਂ। There is something for everybody in the UK. ਬੱਚਾ ਆਰਟਸ ਵਾਲਾ ਹੈ, ਅੱਛਾ, ਤੇ ਕੋਰ ਸਬਜੈਕਟ ਦਾ ਕੋਈ ਪੰਗਾ ਨਹੀਂ ਹੈ ਨਾ। ਆਸਟ੍ਰੇਲੀਆ ਜਾਓ, ਕੋਰ ਸਬਜੈਕਟ ਦਾ ਪੰਗਾ। ਨਿਊਜ਼ੀਲੈਂਡ ਜਾਓ, ਕੋਰ ਸਬਜੈਕਟ ਦਾ ਪੰਗਾ। Canada to much extent core subject ਦਾ ਪੰਗਾ ਕਿ ਤੁਹਾਡੇ ਕੋਲ ਕੋਰ ਸਬਜੈਕਟ ਹੈਗੇ ਨਹੀਂ ਹੈਗੇ। ਇੱਥੇ ਮੈਂ ਕਹਿੰਦਾ ਤੁਹਾਡੇ ਕੋਲ ਫਿਜ਼ੀਕਲ ਐਜੂਕੇਸ਼ਨ ਵੀ ਹੈਗਾ, ਹਿੰਦੀ ਵੀ ਹੈਗਾ, ਹਲਕੇ ਤੋਂ ਹਲਕੇ ਸਬਜੈਕਟ ਵੀ ਹੈਗੇ ਨੇ ਨਾ, ਡਰਾਇੰਗ ਵੀ ਲਈ ਹੋਈ ਹੈ, ਪੇਂਟਿੰਗ ਵੀ ਲਈ ਹੋਈ ਹੈ।
ਤਾਂ ਵੀ there is something for you available in the UK। ਤੇ ਵਰਲਡ ਦੀ ਨੰਬਰ 1 ਕੰਟਰੀ ਹੈ, ਬੱਚਿਆਂ ਨੂੰ ਮੌਕਾ ਨਹੀਂ ਛੱਡਣਾ ਚਾਹੀਦਾ।
ਬਿਲਕੁਲ। ਸੋ UK ਨੂੰ ਲੈ ਕੇ ਅਗਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਕਰ ਸਕਦੇ ਹੋ ਕੈਪਰੀ ਐਜੂਕੇਸ਼ਨ ਇਮੀਗ੍ਰੇਸ਼ਨ ਸਰਵਿਸਿਜ਼ ਦੇ ਆਫਿਸ ਦੇ ਵਿੱਚ। ਸਾਰੀ ਇਨਫੋਰਮੇਸ਼ਨ ਤੁਹਾਨੂੰ ਉੱਥੇ ਮਿਲ ਹੀ ਜਾਏਗੀ। ਬਹੁਤ ਵਧੀਆ ਕੰਟਰੀ ਹੈ, ਸਟੱਡੀ ਨੂੰ ਲੈ ਕੇ ਬਹੁਤ ਸਾਰੇ ਉੱਥੇ ਆਪਸ਼ਨਸ ਨੇ। ਸੋ ਜ਼ਰੂਰ ਵਿਜ਼ਿਟ ਕਰੋ ਆਫਿਸ ਦੇ ਵਿੱਚ ਤੇ ਇਨਫੋਰਮੇਸ਼ਨ ਦੇ ਲਈ, ਹੋਰ ਵਿਦੇਸ਼ ਜਾਣ ਨੂੰ ਲੈ ਕੇ ਜੋ ਇਨਫੋਰਮੇਸ਼ਨ ਚਾਹੀਦੀ ਹੈ, ਉਹਦੇ ਲਈ ਤੁਸੀਂ ਸਾਡੇ ਪ੍ਰੋਗਰਾਮ ਬਾਤ ਵਿਦੇਸ਼ ਕੀ ਦੇ ਨਾਲ ਜੁੜੇ ਰਹੋ।
ਰਾਈਟ ਇਨਫੋਰਮੇਸ਼ਨ, ਜਨਵਰੀ 2024 ਤੋਂ ਸਪਾਊਸ ਵੀਜ਼ਾ ਬੰਦ ਹੋ ਗਿਆ and we are thankful to British government to stop this. ਜੇ ਬੱਚਾ CBSE, ICSE pass out ਹੋਵੇ, ਵਿਦਆਊਟ IELTS 60-70% ਨੰਬਰ ਹੈਗੇ ਤੇ ਵਿਦਆਊਟ IELTS UK ਜਿਹੜਾ ਉਹ ਲੈ ਲੈਂਦਾ ਹੈ। ਓਪਨ ਜੌਬ ਕਰ ਸਕਦਾ ਹੈ, ਚਾਹੇ ਬੱਚੇ ਨੇ ਮੈਡੀਕਲ ਸਾਇੰਸ ਕੀਤੀ ਹੈ ਤੇ ਪੀਜ਼ੇ ਵੇਚ ਰਿਹਾ, whatever job you find, you can do that, 2 years work permit। ਇਹ ਕੋਈ ਉਹ ਦੇਸ਼ ਨਹੀਂ ਹੈ ਜਿਹਨੇ ਹੁਣ ਐਜੂਕੇਸ਼ਨ ਸਟਾਰਟ ਕੀਤੀ ਹੈ ਜਾਂ ਹੁਣ ਲੋਕਾਂ ਨੂੰ ਬੁਲਾਉਣਾ ਸ਼ੁਰੂ ਕੀਤਾ ਹੈ। ਪਹਿਲਾ ਭਾਰਤੀ ਵੀ UK ਹੀ ਪੜ੍ਹਨ ਗਿਆ ਸੀ। ਉਸ ਤੋਂ ਬਾਅਦ ਸਾਰੇ ਵੱਡੇ ਪੋਲੀਟੀਸ਼ੀਅਨ, ਸਾਰੇ ਵੱਡੇ ਲੋਕ, ਜਿੰਨੇ ਵੱਡੇ ਬਿਜ਼ਨਸਮੈਨ, ਬਿਜ਼ਨਸ ਟਾਈਕਨਸ ਹੈ, ਉਹਨਾਂ ਦੇ ਬੱਚੇ UK ਹੀ ਪੜ੍ਹਨ ਜਾਂਦੇ ਨੇ। ਵਰਲਡ ਦਾ ਟੌਪ ਬੈਸਟ ਇਨਫਰਾਸਟ੍ਰਕਚਰ ਜਿਹੜਾ ਪ੍ਰੋਵਾਈਡ ਕਰ ਸਕਦੀ ਹੈ, ਉਹ UK ਦੀਆਂ ਯੂਨੀਵਰਸਿਟੀਆਂ ਕਰ ਸਕਦੀਆਂ ਨੇ। ਵਰਲਡ ਦੀਆਂ ਟੌਪ 6 ਯੂਨੀਵਰਸਿਟੀਆਂ ਵੀ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਟੌਪ 100 ਦੇ ਵਿੱਚ ਆਉਂਦੀਆਂ ਨੇ, ਉਹ UK ਦੇ ਵਿੱਚ। ਕ੍ਰੈਡੀਬਿਲਿਟੀ ਇੰਟਰਵਿਊ ਮੀਨਸ ਕਿ ਬੱਚਾ ਜੈਨੂਇਨਲੀ ਹੈਗਾ ਅਵੇਲੇਬਲ ਕਿ ਨਹੀਂ ਹੈਗਾ, ਜਿਹਨੇ ਅਪਲਾਈ ਕੀਤਾ ਹੈ ਉਹਨੂੰ ਸਾਡੀ ਗੱਲ ਸਮਝ ਵੀ ਆ ਰਹੀ ਹੈ ਕਿ ਨਹੀਂ ਆ ਰਹੀ ਹੈ, ਉਹਦਾ ਪਰਪਸ ਕੀ ਹੈ, ਕਿਉਂ UK ਪੜ੍ਹਨ ਆਉਣਾ ਚਾਹੁੰਦਾ ਹੈ। ਤੇ 10-10 ਸਾਲਾਂ ਤੋਂ, 12-12 ਸਾਲਾਂ ਤੋਂ ਵਰਕ ਕਰ ਰਹੇ ਨੇ and they are earning handsome amount। 2000 ਤੋਂ ਵੀ ਜ਼ਿਆਦਾ ਕੋਰਸਿਸ ਹੈ ਜੀ, 150 ਯੂਨੀਵਰਸਿਟੀ ਹੈ। There is something for everybody in the UK। ਬੱਚਾ ਆ
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ ਬਾਤ ਵਿਦੇਸ਼ ਕੀ ਦੇ ਵਿੱਚ, ਜਿੱਥੇ ਗੱਲਬਾਤ ਕਰਾਂਗੇ ਅੱਜ UK ਨੂੰ ਲੈ ਕੇ। UK ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਸਟੱਡੀ ਨੂੰ ਲੈ ਕੇ ਬਹੁਤ ਸਾਰੀ ਓਪਰਚੁਨਿਟੀਜ਼ ਨੇ। ਵਰਲਡ ਦੇ ਬੈਸਟ ਕਾਲਜਸ UK ਦੇ ਵਿੱਚ ਮਿਲਦੇ ਨੇ ਤੇ ਬੱਚਿਆਂ ਨੂੰ UK ਜਾ ਕੇ ਵਰਕ ਓਪਰਚੁਨਿਟੀਜ਼ ਵੀ ਬਹੁਤ ਜ਼ਿਆਦਾ ਮਿਲ ਜਾਂਦੀਆਂ। ਸੋ ਅੱਜ ਗੱਲਬਾਤ ਕਰਾਂਗੇ ਅਸੀਂ UK ਦਾ ਕੀ ਪ੍ਰੋਸੈਸ ਹੈ, ਕਿਹੜਾ ਇਨਟੇਕ ਜੋ ਹੈ ਬੱਚਿਆਂ ਲਈ ਬੈਟਰ ਰਹੇਗਾ ਤੇ ਇਸ ਦੇ ਨਾਲ ਹੀ ਸਾਡੇ ਨਾਲ ਜੁੜੇ ਰਹਿਣਗੇ ਕੈਪਰੀ ਐਜੂਕੇਸ਼ਨ ਤੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ ਨਿਤਿਨ ਚਾਵਲਾ। ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਬਾਤ ਵਿਦੇਸ਼ ਕੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, UK ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਵਰਲਡ ਦੇ ਬੈਸਟ ਕਾਲਜਸ UK ਦੇ ਵਿੱਚ ਹੈ, ਸੋ ਓਪਰਚੁਨਿਟੀਜ਼ ਬੱਚਿਆਂ ਲਈ ਕੀ ਕੀ ਹੈ UK ਦੇ ਵਿੱਚ?
ਸਾਕਸ਼ੀ, ਦੇਖੋ, UK ਇਦਾਂ ਦਾ ਦੇਸ਼ ਜਿਹਨੇ ਪੂਰੀ ਦੁਨੀਆ ਦੇ ਉੱਪਰ ਰਾਜ ਕੀਤਾ। ਇਹ ਕੋਈ ਉਹ ਦੇਸ਼ ਨਹੀਂ ਹੈ ਜਿਹਨੇ ਹੁਣ ਐਜੂਕੇਸ਼ਨ ਸਟਾਰਟ ਕੀਤੀ ਹੈ ਜਾਂ ਹੁਣ ਲੋਕਾਂ ਨੂੰ ਬੁਲਾਉਣਾ ਸ਼ੁਰੂ ਕੀਤਾ ਹੈ। ਪਹਿਲਾ ਭਾਰਤੀ ਵੀ UK ਹੀ ਪੜ੍ਹਨ ਗਿਆ ਸੀ। ਉਸ ਤੋਂ ਬਾਅਦ ਸਾਰੇ ਵੱਡੇ ਪੋਲੀਟੀਸ਼ੀਅਨ, ਸਾਰੇ ਵੱਡੇ ਲੋਕ, ਜਿੰਨੇ ਵੱਡੇ ਬਿਜ਼ਨਸਮੈਨ, ਬਿਜ਼ਨਸ ਟਾਈਕਨਸ ਹੈ, ਉਹਨਾਂ ਦੇ ਬੱਚੇ UK ਹੀ ਪੜ੍ਹਨ ਜਾਂਦੇ ਨੇ। ਸੋ ਪੂਰੀ ਦੁਨੀਆ ਦੇ ਰਾਜ ਕਰਨ ਵਾਲਾ ਦੇਸ਼ ਹੈ, ਕੋਈ ਨਵਾਂ ਦੇਸ਼ ਨਹੀਂ ਹੈਗਾ। ਤਾਂ it is one of the most beautiful countries as well। Recently ਮੈਂ ਜਦੋਂ UK visit ਕਰਕੇ ਆਇਆ, ਉੱਥੇ ਜਾ ਕੇ 10 ਯੂਨੀਵਰਸਿਟੀ ਤੇ ਕਾਲਜਸ ਮਿਲ ਕੇ ਆਇਆ। I have seen the infrastructure। World the top best infrastructure ਜਿਹੜਾ ਪ੍ਰੋਵਾਈਡ ਕਰ ਸਕਦੀ ਹੈ, ਉਹ UK ਦੀਆਂ ਯੂਨੀਵਰਸਿਟੀਆਂ ਕਰ ਸਕਦੀਆਂ ਨੇ। ਵਰਲਡ ਦੀਆਂ ਟੌਪ 6 ਯੂਨੀਵਰਸਿਟੀਆਂ ਵੀ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਟੌਪ 100 ਦੇ ਵਿੱਚ ਆਉਂਦੀਆਂ ਨੇ, ਉਹ UK ਦੇ ਵਿੱਚ ਨੇ।
ਬਿਲਕੁਲ ਸਰ।
ਸੋ 150 ਯੂਨੀਵਰਸਿਟੀਆਂ, 2000 ਤੋਂ ਜ਼ਿਆਦਾ ਕੋਰਸਿਸ, ਸਾਰਾ ਕੁਝ ਜੇ ਕੋਈ ਕੰਟਰੀ ਪ੍ਰੋਵਾਈਡ ਕਰ ਸਕਦੀ ਹੈ ਤਾਂ that is none other than UK।
Sir, process ਕੀ ਹੈ UK ਜਾਣ ਦਾ?
ਦੇਖੋ, ਪ੍ਰੋਸੈਸ is very simple। ਇੱਕ ਤਾਂ ਤੁਹਾਨੂੰ IELTS ਦਾ ਐਗਜ਼ਾਮ ਤਾਂ ਦੇਣਾ ਹੀ ਪਏਗਾ। 6 ਬੈਂਡ ਓਵਰਆਲ ਚਾਹੀਦੇ ਨੇ ਜੇ ਬੱਚਾ ਪਲੱਸ 2 ਪਾਸ ਹੈ, 6.5 ਚਾਹੀਦੇ ਨੇ ਜੇ ਬੱਚਾ ਗ੍ਰੈਜੂਏਟ ਹੈ ਤੇ।
ਹਾਲਾਂਕਿ ਵਿਦਆਊਟ IELTS ਵੀ ਅਪਲਾਈ ਕੀਤਾ ਜਾ ਸਕਦਾ ਹੈ। ਜੇ ਬੱਚਾ CBSE ਜਾਂ ICSE pass out ਹੋਵੇ, ਵਿਦਆਊਟ IELTS ਵੀ 60-70% ਨੰਬਰ ਹੈਗੇ ਤੇ ਵਿਦਆਊਟ IELTS ਵੀ UK ਜਿਹੜਾ ਉਹ ਲੈ ਲੈਂਦਾ ਹੈ। ਪ੍ਰੋਸੈਸ ਦੀ ਤੁਸੀਂ ਗੱਲ ਕੀਤੀ, ਪ੍ਰੋਸੈਸ ਦੇ ਵਿੱਚ ਸਭ ਤੋਂ ਪਹਿਲੇ ਅਸੀਂ ਆਫਰ ਲੈਟਰ ਅਪਲਾਈ ਕਰਦੇ ਹਾਂ। ਆਫਰ ਲੈਟਰ 2-3 ਹਫ਼ਤੇ ਚ ਆ ਜਾਂਦੀ ਹੈ ਨਾ। ਆਫਰ ਲੈਟਰ ਆਉਣ ਤੋਂ ਬਾਅਦ ਨਾ ਯੂਨੀਵਰਸਿਟੀ ਵਾਲੇ ਕ੍ਰੈਡੀਬਿਲਿਟੀ ਇੰਟਰਵਿਊ ਲੈਂਦੇ ਆ ਬੱਚੇ ਦੀ ਕਿ ਬੱਚਾ, ਕ੍ਰੈਡੀਬਿਲਿਟੀ ਇੰਟਰਵਿਊ ਮੀਨਸ ਕਿ ਬੱਚਾ ਜੈਨੂਅਨਲੀ ਹੈਗਾ ਅਵੇਲੇਬਲ ਕਿ ਨਹੀਂ ਹੈਗਾ, ਜਿਹਨੇ ਅਪਲਾਈ ਕੀਤਾ ਹੈ ਉਹਨੂੰ ਸਾਡੀ ਗੱਲ ਸਮਝ ਵੀ ਆ ਰਹੀ ਹੈ ਕਿ ਨਹੀਂ ਆ ਰਹੀ ਹੈ, ਉਹਦਾ ਪਰਪਸ ਕੀ ਹੈ, ਕਿਉਂ UK ਪੜ੍ਹਨ ਆਉਣਾ ਚਾਹੁੰਦਾ ਹੈ। ਸੋ ਚਾਰ ਪੰਜ ਕੁਐਸਚਨ ਪੁੱਛੇ ਜਾਂਦੇ ਨੇ ਜ਼ੂਮ ਦੇ ਉੱਪਰ ਜਾਂ ਫੋਨ ਦੇ ਉੱਪਰ ਜਾਂ ਵੀਡੀਓ ਕਾਲ ਦੇ ਉੱਪਰ, ਤੇ ਇੱਕ ਇੰਟਰਵਿਊ ਲਈ ਜਾਂਦੀ ਹੈ। ਉਹ ਇੰਟਰਵਿਊ ਹੋਣ ਤੋਂ ਬਾਅਦ ਫਿਰ ਬੱਚੇ ਦੀ ਉਹ ਫੀਸ ਜਮ੍ਹਾਂ ਕਰਵਾ ਲੈਂਦੇ ਨੇ, ਜਿੱਦਾਂ ਹਾਫ ਈਅਰ ਦੀ ਫੀਸ ਜਾਂ ਫੁੱਲ ਈਅਰ ਦੀ ਫੀਸ, ਜਿੰਨਾ ਵੀ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਹੋਵੇ, ਫੀਸ ਜਮ੍ਹਾਂ ਕਰਾ ਲੈਂਦੇ ਨੇ। ਉਹਦੇ ਬੇਸ ਤੇ ਉਹ ਡਾਕੂਮੈਂਟ ਇਸ਼ੂ ਕਰਦੇ ਨੇ ਜਿਹਨੂੰ ਕੈਸ ਕਹਿੰਦੇ ਨੇ, Confirmation of Acceptance for Studies। ਉਹ ਡਾਕੂਮੈਂਟ ਆਉਣ ਤੋਂ ਬਾਅਦ ਮੈਡੀਕਲ ਕਰਵਾਇਆ ਔਰ ਬੱਚੇ ਦੀ ਫਾਈਲ ਜਿਹੜੀ ਐਮਬੈਸੀ ਚ ਲਗਾਤੀ। ਤਾਂ ਕੁੱਲ ਮਿਲਾ ਕੇ ਗੱਲ ਕਰੀਏ ਤੇ 1.5 ਤੋਂ 2 ਮਹੀਨੇ ਦਾ ਮੈਕਸਿਮਮ ਪ੍ਰੋਸੈਸ ਜਿਹੜਾ ਉਹ ਹੈਗਾ and it is the easiest ever process so far. Visa success rate is close to 100%. 2019 ਤੋਂ ਲੈ ਕੇ ਅੱਜ ਤੱਕ 100% ਹੀ ਜਿਹੜਾ ਵੀਜ਼ਾ ਸਕਸੈਸ ਰੇਟ ਚੱਲ ਰਿਹਾ ਹੈ।
ਸਰ, ਵਰਕ ਓਪਰਚੁਨਿਟੀਜ਼ UK ਦੇ ਵਿੱਚ ਕਿਸ ਤਰ੍ਹਾਂ ਨੇ?
Of course, student can work 20 hours per week. ਹਫਤੇ ਦੇ ਵਿੱਚ ਬੱਚਾ 20 ਘੰਟੇ ਪਾਰਟ ਟਾਈਮ ਜੌਬ ਕਰ ਸਕਦਾ ਹੈ ਔਰ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਬੱਚਾ 2 ਸਾਲ ਤੱਕ ਤੇ ਸਟੇ ਬੈਕ ਲੈ ਸਕਦਾ ਹੈ। 2 ਸਾਲ ਦਾ ਉੱਥੇ ਪੋਸਟ ਸਟੱਡੀ ਵਰਕ ਪਰਮਿਟ ਜਿਹਨੂੰ ਕਹਿੰਦੇ ਨੇ, ਲੈ ਸਕਦਾ ਬੱਚਾ। ਓਪਨ ਜੌਬ ਕਰ ਸਕਦਾ ਹੈ, ਚਾਹੇ ਬੱਚੇ ਨੇ ਮੈਡੀਕਲ ਸਾਇੰਸ ਕੀਤੀ ਹੈ ਤੇ ਉਹ ਪੀਜ਼ੇ ਵੇਚ ਰਿਹਾ, whatever job you find, you can do that 2 years work permit, but this is not the limit. ਉਸ ਤੋਂ ਬਾਅਦ ਵੀ ਜੇ ਤੁਹਾਨੂੰ ਜੌਬ ਮਿਲ ਜਾਂਦੀ ਹੈ ਕਿ 2-2 ਸਾਲ ਕਰਕੇ ਜਿੰਨਾ ਮਰਜ਼ੀ ਵਧਾਈ ਚਲੋ। ਸਾਡੇ ਪੁਰਾਣੇ ਸਟੂਡੈਂਟਸ ਉਹਦੇ 10-10 ਸਾਲਾਂ ਤੋਂ, 12-12 ਸਾਲਾਂ ਤੋਂ ਵਰਕ ਕਰ ਰਹੇ ਨੇ and they are earning handsome amount.
Okay, so intake ਕਿਹੜਾ ਸਰ ਫਿਲਹਾਲ ਬੱਚਿਆਂ ਦੇ ਲਈ ਬੈਟਰ ਰਹੇਗਾ?
ਦੇਖੋ, ਨਾਰਮਲੀ ਦੋ ਇਨਟੇਕ ਹੁੰਦੇ ਆ ਜੀ, ਜਨਵਰੀ ਤੇ ਸਤੰਬਰ। ਕੁਝ ਰੋਲਿੰਗ ਇਨਟੇਕ ਵੀ ਹੁੰਦੇ ਆ ਕਈ ਯੂਨੀਵਰਸਿਟੀਆਂ, ਜਿੱਦਾਂ ਬੀਪੀਪੀ ਯੂਨੀਵਰਸਿਟੀ, ਉਹਦੇ ਸਾਡੇ ਕੋਲ ਅਪ੍ਰੈਲ ਵੀ ਹੈਗਾ, ਜੂਨ ਵੀ ਹੈਗਾ, ਜੁਲਾਈ ਵੀ ਹੈਗਾ, ਹਨਾ? ਤੋ ਨਾਰਮਲੀ ਸਤੰਬਰ ਤੇ ਜਨਵਰੀ ਦੋ ਇਨਟੇਕ ਹੁੰਦੇ ਨੇ। ਹਾਊਐਵਰ, ਕੁਝ ਮਿਡ ਇਨਟੇਕ ਵੀ ਮਿਲ ਜਾਂਦੇ ਨੇ। ਫਿਲਹਾਲ ਸਤੰਬਰ ਇਨਟੇਕ ਵਾਸਤੇ ਐਡਮਿਸ਼ਨਸ ਆਰ ਓਪਨ।
ਸਰ, ਸੁਣਨ ਦੇ ਵਿੱਚ ਆ ਰਿਹਾ ਮਾਰਕੀਟ ਵਿੱਚ ਕਿ ਸਪਾਊਸ ਵੀਜ਼ਾ ਜੋ ਹੈ UK ਨੇ ਬੰਦ ਕਰ ਦਿੱਤਾ ਹੈ। ਇਹ ਵਾਕਈ ਸਹੀ ਹੈ?
ਬਿਲਕੁਲ ਸਹੀ, ਬਿਲਕੁਲ ਸਹੀ ਇਨਫੋਰਮੇਸ਼ਨ ਹੈ, ਰਾਈਟ ਇਨਫੋਰਮੇਸ਼ਨ। ਜਨਵਰੀ 2024 ਤੋਂ ਸਪਾਊਸ ਵੀਜ਼ਾ ਬੰਦ ਹੋ ਗਿਆ and we are thankful to British government to stop this, ਕਿਉਂਕਿ ਲੋਕਾਂ ਨੇ ਨਕਲੀ ਵਿਆਹ ਕਰਾ ਕਰਾ ਕੇ, ਆਪਣੀ ਕਜ਼ਨਸ ਨਾਲ ਵਿਆਹ ਕਰਾ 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 ਕੇ, ਅਨਪੜ੍ਹ ਬੱਚੇ, ਜਨਾਨੀ ਦਾ ਪਹੁੰਚਾ ਫੜ ਕੇ UK ਪਹੁੰਚਣ ਵਾਲੇ ਬੱਚੇ, ਇਦਾਂ ਦੇ ਲੋਕ ਜਿਹੜੇ ਆਪ IELTS ਕਰ ਨਹੀਂ ਸਕਦੇ ਤੇ ਜਨਾਨੀ ਦੇ ਬੇਸ ਦੇ ਉੱਪਰ ਤਰੱਕੀ ਕਰਨਾ ਚਾਹੁੰਦੇ ਨੇ ਜਾ ਕੇ, ਇਦਾਂ ਦੇ ਲੋਕ, ਫੇਕ ਮੈਰਿਜਸ।
Why sir, ਕਿਉਂ?
ਅੱਛਾ, ਫਿਰ ਪੰਗੇ ਬੜੇ ਪੈਂਦੇ ਸੀ, ਤੁਹਾਨੂੰ ਪਤਾ ਹੀ ਹੈ ਕਿ ਕਿੰਨੇ ਕੇਸਿਸ ਹੋਏ ਪਿੱਛੇ, ਹਨਾ? ਉਹ ਬੇਅੰਤ ਕੌਰ ਵਾਲਾ ਕੇਸ ਹੋਇਆ, ਪਤਾ ਨਹੀਂ ਕਿਸੇ ਨੇ ਆਤਮ ਹੱਤਿਆ ਕਰ ਲਈ ਮੁੰਡੇ ਨੇ, ਕੁਛ ਏਦਾਂ ਕਰ ਲਿਆ। ਸੋ ਮੈਨੀ ਥਿੰਗਸ ਕਿ ਕੁੜੀਆਂ ਉੱਥੇ ਪਹੁੰਚ ਗਈਆਂ, ਅੱਗੋਂ ਜਾ ਕੇ ਮੁੰਡੇ ਨੂੰ ਬੁਲਾਇਆ ਨਹੀਂ। ਸੋ ਮੈਨੀ ਥਿੰਗਸ ਹੈਪਨ। ਜਦੋਂ ਤੱਕ UK government ਨੂੰ ਪਤਾ ਲੱਗਿਆ, ਤਦ ਤੱਕ ਹਜ਼ਾਰਾਂ ਲੱਖਾਂ ਲੋਕ ਜਾ ਚੁੱਕੇ ਹੋਏ ਸੀਗੇ।
ਜਾ ਚੁੱਕੇ ਸੀ।
But in any case, UK has its own policy. ਜੋ ਉਹਨਾਂ ਨੇ ਬੰਦ ਕੀਤਾ ਤੇ ਉਹਨਾਂ ਨੇ ਕੁਝ ਆਪਣਾ ਵੀ ਕੁਝ ਫਾਇਦਾ ਨੁਕਸਾਨ ਸੋਚ ਕੇ ਕੀਤਾ ਹੋਣਾ ਹੈ, but no more spouse visa. Spouse ਨੇ ਜਾਣਾ ਹੈ ਤੇ ਵਿਜ਼ਿਟਰ ਵੀਜ਼ਾ ਲੈ ਕੇ ਜਾ ਸਕਦਾ ਹੈ, ਮਿਲ ਕੇ ਆ ਸਕਦਾ ਹੈ ਆਪਣੀ ਵਾਈਫ ਨੂੰ ਜਾਂ ਹਸਬੰਡ ਨੂੰ, ਜਿਹੜਾ ਵੀ ਉੱਥੇ ਪੜ੍ਹ ਰਿਹਾ ਹੈ, ਬਟ ਉਹ ਸਟੇ ਬੈਕ ਨਹੀਂ ਲੈ ਸਕਦੇ, ਵਰਕ ਪਰਮਿਟ ਨਾਲ ਨਹੀਂ ਲੈ ਸਕਦੇ। ਜਿੱਦਾਂ ਪਹਿਲੇ ਓਪਨ ਵਰਕ ਪਰਮਿਟ ਮਿਲਦਾ ਸੀ, ਉਹ ਹੁਣ ਬੰਦ ਹੋ ਗਿਆ।
ਕੋਰਸਸ, ਕਾਫੀ ਸਾਰੇ ਓਪਰਚੁਨਿਟੀਜ਼ ਹੈਗੀਆਂ।
2000 ਤੋਂ ਵੀ ਜ਼ਿਆਦਾ ਕੋਰਸਿਸ ਹੈ ਜੀ, 150 ਯੂਨੀਵਰਸਿਟੀਆਂ।
There is something for everybody in the UK. ਬੱਚਾ ਆਰਟਸ ਵਾਲਾ ਹੈ, ਅੱਛਾ, ਤੇ ਕੋਰ ਸਬਜੈਕਟ ਦਾ ਕੋਈ ਪੰਗਾ ਨਹੀਂ ਹੈ ਨਾ। ਆਸਟ੍ਰੇਲੀਆ ਜਾਓ, ਕੋਰ ਸਬਜੈਕਟ ਦਾ ਪੰਗਾ, ਨਿਊਜ਼ੀਲੈਂਡ ਜਾਓ, ਕੋਰ ਸਬਜੈਕਟ ਦਾ ਪੰਗਾ, Canada to much extent core subject ਦਾ ਪੰਗਾ ਕਿ ਤੁਹਾਡੇ ਕੋਲ ਕੋਰ ਸਬਜੈਕਟ ਹੈਗੇ ਨਹੀਂ ਹੈਗੇ। ਇੱਥੇ ਮੈਂ ਕਹਿੰਦਾ ਤੁਹਾਡੇ ਕੋਲ ਫਿਜ਼ੀਕਲ ਐਜੂਕੇਸ਼ਨ ਵੀ ਹੈਗਾ, ਹਿੰਦੀ ਵੀ ਹੈਗਾ, ਹਲਕੇ ਤੋਂ ਹਲਕੇ ਸਬਜੈਕਟ ਵੀ ਹੈਗੇ ਨੇ ਨਾ, ਡਰਾਇੰਗ ਵੀ ਲਈ ਹੋਈ ਹੈ, ਪੇਂਟਿੰਗ ਵੀ ਲਈ ਹੋਈ ਹੈ, ਤਾਂ ਵੀ there is something for you available in the UK. ਤੇ ਵਰਲਡ ਦੀ ਨੰਬਰ 1 ਕੰਟਰੀ ਹੈ, ਬੱਚਿਆਂ ਨੂੰ ਮੌਕਾ ਨਹੀਂ ਛੱਡਣਾ ਚਾਹੀਦਾ।
ਬਿਲਕੁਲ। ਸੋ UK ਨੂੰ ਲੈ ਕੇ ਅਗਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਕਰ ਸਕਦੇ ਹੋ ਕੈਪਰੀ ਐਜੂਕੇਸ਼ਨ ਇਮੀਗ੍ਰੇਸ਼ਨ ਸਰਵਿਸਿਜ਼ ਦੇ ਆਫਿਸ ਦੇ ਵਿੱਚ। ਸਾਰੀ ਇਨਫੋਰਮੇਸ਼ਨ ਤੁਹਾਨੂੰ ਉੱਥੇ ਮਿਲ ਹੀ ਜਾਏਗੀ। ਬਹੁਤ ਵਧੀਆ ਕੰਟਰੀ ਹੈ, ਸਟੱਡੀ ਨੂੰ ਲੈ ਕੇ ਬਹੁਤ ਸਾਰੇ ਉੱਥੇ ਆਪਸ਼ਨਸ ਨੇ। ਸੋ ਜ਼ਰੂਰ ਵਿਜ਼ਿਟ ਕਰੋ ਆਫਿਸ ਦੇ ਵਿੱਚ ਤੇ ਇਨਫੋਰਮੇਸ਼ਨ ਦੇ ਲਈ, ਹੋਰ ਵਿਦੇਸ਼ ਜਾਣ ਨੂੰ ਲੈ ਕੇ ਜੋ ਇਨਫੋਰਮੇਸ਼ਨ ਚਾਹੀਦੀ ਹੈ, ਉਹਦੇ ਲਈ ਤੁਸੀਂ ਸਾਡੇ ਪ੍ਰੋਗਰਾਮ ਬਾਤ ਵਿਦੇਸ਼ ਕੀ ਦੇ ਨਾਲ ਜੁੜੇ ਰਹੋ।